ਪ੍ਰਭੂ ਰਾਮ ਦਾ ਔਰ ਆਸ਼ੀਰਵਾਦ ਲੈਣ ਲਈ ਆਉਂਦੇ ਆ।
ਪ੍ਰਭੂ ਰਾਮ ਜੀ ਦਾ ਮੰਦਿਰ ਹੈ ਇੱਥੇ ਪ੍ਰਾਚੀਨ, ਤੇ ਦੂਸਰੇ ਪਾਸੇ ਜਿਵੇਂ ਅ, ਰਾਵਣ ਜਿਹੜਾ ਹੈ, ਉਹਨਾਂ ਦਾ ਦਹਨ ਜਿਹੜਾ ਕਰਿਆ ਜਾਂਦਾ, ਉਸ ਤੋਂ ਪਹਿਲਾਂ ਸ- ਅ, ਪੂਜਾ ਕੀਤੀ ਜਾਂਦੀ ਹੈ, ਵੀ ਇਹ ਇਹ ਵੀ ਦੇਖਦੇ ਹੁੰਦੇ ਹਮੇਸ਼ਾ ਹਰ ਇੱਕ ਸਾਲ ਆ ਕੇ?
ਹਾਂ, ਉਸ ਦਿਨ ਬਕਾਇਦਾ ਤੌਰ ਤੇ ਅ, ਪਹਿਲਾਂ ਤਾਂ ਕਿਸੇ ਟਾਈਮ ਤਾਂ ਇਹ ਰਾਮਲੀਲਾ ਫੁੱਲ ਚੱਲਦੀ ਹੁੰਦੀ ਸੀ। ਫਿਰ ਜਦੋਂ ਅੱਗੇ ਜਾ ਕੇ ਰਾਮਾਨੰਦ ਸਾਗਰ ਜੀ ਨੇ ramayana ਬਣਾਈ, ਫਿਰ ਉਹਨਾਂ ਦੀਆਂ ਕੈਸਟਾਂ ਮੰਗਾਈਆਂ ਗਈਆਂ, ਫਿਰ ਉਹ ਅਸੀਂ ਇੱਥੇ ਟੀਵੀ ਤੇ ਚਲਾਉਂਦੇ ਹੁੰਦੇ ਸੀ। ਹੁਣ ਇਸ ਤੋਂ ਬਾਅਦ ਜਿਹੜੀ ramayana ਆ, ਉਹ ਕੰਪਿਊਟਰ ਤੇ ਚਲਾਈ ਜਾਂਦੀ ਹੈ, ਵੱਡੇ ਪਰਦੇ ਤੇ ਚਲਾਈ ਜਾਂਦੀ ਹੈ। ਔਰ ਆਖਰੀ ਦਿਨ ਸਟੇਜ ਲੱਗ ਕੇ, ਜਾਣੀ ਕਿ ਮੇਰੇ ਨਾਲ ਜਿਹਨੂੰ ਅਸੀਂ ਬਿੰਦੂ ਕਹਿੰਦੇ ਹਾਂ, ਬੇਟਾ ਖੜਾ, ਇਹ ਰਾਵਣ ਦਾ ਰੋਲ ਅਦਾ ਕਰਦੇ ਨੇ। ਉਸ ਦਿਨ ਬ- ਬਕਾਇਦਾ ਤੌਰ ਤੇ ਸਟੇਜ ਲੱਗਦੀ ਹੈ ਤੇ ਉਸ ਤੇ ਪਾਰਟ ਪਲੇ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਇਹ ਜਾ ਕੇ ਜਦੋਂ ਦਹਨ ਕੀਤਾ ਜਾਂਦਾ, ਸਾਰੀ ਰਸਮ ਉਦੋਂ ਹੁੰਦੀ ਹੈ।
ਜਿਹੜੀ ਪੂਜਾ ਦੀ ਵੀ ਹੁੰਦੀ
ਪੂਜਾ ਦੀ ਵੀ ਹੁੰਦੀ ਹੈ, ਸਾਰਾ ਉਹ ਕਰਕੇ ਉਸ ਤੋਂ ਬਾਅਦ ਪੂਜਾ ਹੁੰਦੀ।
ਟਾਈਮ ਕੱਢਿਆ ਜਾਂਦਾ।
ਹਾਂ।
ਹੈ। ਕੀ ਨਾਮ ਹੈ ਜੀ ਤੁਹਾਡਾ?
ਰੁਪਿੰਦਰ ਬਿੰਦੂ।
ਰੁਪਿੰਦਰ ਬਿੰਦੂ ਜੀ।
ਹਾਂਜੀ।
ਤੁਸੀਂ ਕਰਦੇ ਹੋ ਅ, ਰਾਵਣ ਦੀ ਜਿਹੜੀ ਭੂਮਿਕਾ?
ਅਪਰੋਕਸੀਮੇਟ ਸੱਤ ਸਾਲ ਹੋ ਗਏ ਮੈਨੂੰ ਕਰਦੇ ਨੂੰ।
ਹੂੰ ਉਹਨਾਂ ਵਾਂਗੂ ਹੀ ਸਾਰਾ, ਜਿਵੇਂ ਉਹ ਹੱਸਦੇ ਸੀ, ਜਿਵੇਂ ਉਹ ਗੱਲ ਕਰਦੇ ਸੀ, ਉਦਾਂ ਹੀ?
ਕਿਰਪਾ ਨਾਲ ਉਹਨਾਂ ਦੀ ਨਾਲ ਜੀ, ਹਾਂਜੀ।
ਕਦੇ ਹੱਸ ਕੇ ਦਿਖਾਓਗੇ ਉਹਨਾਂ ਵਾਂਗੂ, ਜਿਵੇਂ ਆਪਾਂ ਲੋਕ ਕਹਿੰਦੇ ਹੁੰਦੇ ਆ ਵੀ ਸਾਨੂੰ ਵੀ ਸੁਣਨਾ ਚਾਹੁੰਦੇ ਆ ਉਸ ਚੀਜ਼ ਨੂੰ?
ਠੀਕ ਹੈ ਜੀ।
ਤੇ ਜਿਵੇਂ ਤੁਸੀਂ ਅ,